ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸਾਈਕੋ ਪੰਜਾਬੀ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਜੰਗ ਜਾਰੀ ਰਹੇਗੀ ਨਾਵਲ ਦੇ ਭਾਗ ਅੱਠਵੇਂ ਬਾਰੇ। ਸੋ ਭਾਗ ਸੱਤਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਰਾਜਵੀਰ ਹੋਣਾ ਦਾ ਗਰੁੱਪ ਹੁੰਦਾ ਹੈ, ਉਹਦੇ ਵਿੱਚ ਇੱਕ ਨਵਾਂ ਮੁੰਡਾ ਐਡ ਹੁੰਦਾ ਹੈ। ਪਰ ਉਹ ਮੁੰਡਾ ਜਦੋਂ ਦੇਖਦਾ ਹੈ ਵੀ ਸਿੰਘਾਂ ਨੂੰ ਇੰਨੀਆਂ ਔਕੜਾਂ ਵਿੱਚੋਂ ਲੰਘਣਾ ਪੈਂਦਾ ਹੈ, ਤਾਂ ਉਹ ਬਹਾਨਾ ਬਣਾ ਕੇ ਘਰ ਖਿਸਕ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਬਾਹਰਲੇ ਮੁਲਕ ਦਾ ਵੀਜ਼ਾ ਕਰਾ ਕੇ ਬਾਹਰ ਚਲਿਆ ਜਾਂਦਾ ਹੈ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੀਪਾ ਅਤੇ ਰਾਜਵੀਰ ਦੋਨੋਂ ਜਣੇ ਨਵਾਂ ਸ਼ਹਿਰ ਇਲਾਕੇ ਵਿੱਚ ਵਿਚਰ ਰਹੇ ਸਨ। ਮਹਿਲ ਵਰਗੀ ਕੋਠੀ ਵਿੱਚ ਬੈਠੇ ਉਹ ਆਪਣੀਆਂ ਗੱਲਾਂ ਵਿੱਚ ਮਸਤ ਸਨ। ਘਰ ਵਾਲੇ ਉਹਨਾਂ ਨਾਲ ਇਉਂ ਵਰਤਾਓ ਕਰ ਰਹੇ ਸਨ ਜਿਵੇਂ ਉਹ ਉਹਨਾਂ ਦੇ ਸਭ ਤੋਂ ਪਿਆਰੇ ਮਹਿਮਾਨ ਹੋਣ। ਰਾਜਵੀਰ ਲਈ ਇਹ ਇੱਕ ਨਵਾਂ ਤਜਰਬਾ ਸੀਗਾ। ਦੀਪੇ ਦੀ ਇਹ ਇੱਕ ਸੁਰੱਖਿਅਤ ਠਾਰ ਸੀ। ਉਹ ਇਸ ਤਰ੍ਹਾਂ ਫਿਰ ਰਿਹਾ ਸੀ ਜਿਵੇਂ ਘਰ ਦਾ ਹੀ ਇੱਕ ਮੈਂਬਰ ਹੋਵੇ। ਕੁਝ ਦੇਰ ਬਾਅਦ ਰਾਜਵੀਰ ਨੂੰ ਲੈ ਕੇ ਦੀਪਾ ਉੱਪਰਲੀ ਮੰਜ਼ਿਲ ਤੇ ਜਾ ਚੜ੍ਹਿਆ। "ਆ ਮਿੱਤਰਾ, ਤੈਨੂੰ ਤੇਰੀ ਭਾਬੀ ਨਾਲ ਮਿਲਾਵਾਂ," ਬੁੱਲ੍ਹਾਂ 'ਚ ਹੱਸਦਾ ਹੋਇਆ ਉਹ ਬੋਲਿਆ। ਇੱਕ ਅਲਮਾਰੀ ਖੋਲ੍ਹ ਕੇ ਉਸਨੇ ਇੱਕ ਫੋਟੋਆਂ ਵਾਲੀ ਐਲਬਮ ਕੱਢ ਲਈ। ਐਲਬਮ ਉਸਨੇ ਰਾਜਵੀਰ ਦੇ ਹੱਥ ਫੜਾ ਦਿੱਤੀ। "ਆਹ ਹੈ ਤੇਰੀ ਭਾਬੀ, ਯਾਨੀ ਕਿ ਮੇਰੀ ਸਿੰਘਣੀ।" ਇੱਕ ਖੂਬਸੂਰਤ ਚਿਹਰੇ ਵਾਲੀ ਕੁੜੀ ਦੀ ਫੋਟੋ ਤੇ ਉਂਗਲ ਰੱਖਦਾ ਹੋਇਆ ਉਹ ਬੋਲਿਆ। "ਆਹ ਦੇਖ, ਆਹ ਫੋਟੋ ਉਦੋਂ ਦੀ ਹੈ ਜਦੋਂ ਉਹ ਦਸਵੀਂ ਕਲਾਸ ਵਿੱਚ ਪੜ੍ਹਦੀ ਹੁੰਦੀ ਸੀ ਤੇ ਆਹ ਜਦੋਂ ਉਹ ਕਾਲਜ ਵਿੱਚ ਸੀਗੀ।" ਦੀਪਾ ਬੜੇ ਚਾਅ ਨਾਲ ਰਾਜਵੀਰ ਦੀ ਫੋਟੋਆਂ ਨਾਲ ਜਾਣ ਪਛਾਣ ਕਰਵਾ ਰਿਹਾ ਸੀ। "ਭਾਜੀ, ਤੁਸੀਂ ਵੀ ਕੁਝ ਨਹੀਂ ਹੈਗੇ, ਫੋਟੋਆਂ ਨਾਲ ਹੀ ਮਿਲਾਈ ਜਾਓਗੇ ਕਿ ਭਾਬੀ ਨਾਲ ਵੀ ਮਿਲਾਉਂਗੇ?" ਫੋਟੋਆਂ ਨੂੰ ਬੜੇ ਗੌਰ ਨਾਲ ਤੱਕਦੇ ਹੋਏ ਰਾਜਵੀਰ ਨੇ ਕਿਹਾ। "ਭਾਬੀ ਤਾਂ ਤੇਰੀ ਕੈਨੇਡਾ ਚਲੀ ਗਈ ਹੈ ਰਾਜਵੀਰ ਸਿਆਂ, ਆਹ ਵੇਖ ਉਹਦੀਆਂ ਚਿੱਠੀਆਂ।" ਦੀਪੇ ਨੇ ਜੇਬ ਚੋਂ ਕੱਢ ਕੇ ਚਿੱਠੀਆਂ ਰਾਜਵੀਰ ਨੂੰ ਦਿਖਾਈਆਂ। "ਇਹ ਤਾਂ ਬੜੀ ਮਾੜੀ ਗੱਲ ਆ ਭਾਜੀ, ਤੁਸੀਂ ਇੱਥੇ ਤੇ ਭਾਬੀ ਕੈਨੇਡਾ 'ਚ, ਇਹ ਤਾਂ ਅਣਿਆਈ ਹੈ ਦੋ ਪਿਆਰ ਕਰਨ ਵਾਲੀਆਂ ਰੂਹਾਂ ਨਾਲ।" ਰਾਜਵੀਰ ਸ਼ਾਇਰਾਂ ਵਾਂਗ ਬੋਲਿਆ। "ਇਸੇ ਕਰਕੇ ਤਾਂ ਮੈਂ ਤੈਨੂੰ ਨਾਲ ਲੈ ਕੇ ਆਇਆ ਰਾਜਵੀਰ, ਆਪਾਂ ਹੁਣ ਇਹ ਅਨਿਆਈ ਖਤਮ ਕਰ ਦੇਣੀ ਹੈ," ਦੀਪਾ ਬੋਲਿਆ। "ਮੈਂ ਸਮਝਿਆ ਨਹੀਂ ਭਾਜੀ।" ਦੀਪੇ ਦੀ ਕਹੀ ਗੱਲ ਰਾਜਵੀਰ ਦੇ ਸਿਰ ਦੇ ਉੱਪਰੋਂ ਦੀ ਲੰਘ ਗਈ। "ਗੱਲ ਇਹ ਆ ਰਾਜਵੀਰ, ਜਥੇਬੰਦੀ ਦੀ ਜ਼ਿੰਮੇਵਾਰੀ ਮੈਂ ਹੁਣ ਤੁਹਾਡੇ ਤੇ ਪਾ ਦੇਣੀ ਹੈ। ਤੂੰ, ਰਾਜੂ ਤੇ ਬੱਬੂ ਰਲ ਕੇ ਜਥੇਬੰਦੀ ਦਾ ਕਾਰਜ ਸੰਭਾਲਿਓ। ਮੈਂ ਵੀ ਹੁਣ ਕੈਨੇਡਾ ਚਲੇ ਜਾਣਾ ਹੈ, ਇਸ ਕਰਕੇ ਮੈਂ ਤੈਨੂੰ ਆਪਣੇ ਨਾਲ ਲੈ ਕੇ ਆਇਆ ਕਿ ਤੈਨੂੰ ਆਪਣੀਆਂ ਖਾਸ ਠਾਰਾਂ ਨਾਲ ਜਾਣੂ ਕਰਵਾ ਦਿਆਂ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੰਮ ਆਉਣਗੀਆਂ ਇਹ। ਦੀਪਾ ਆਉਣ ਵਾਲੇ ਸਮੇਂ ਵਿੱਚ ਜਥੇਬੰਦੀ ਨੂੰ ਕਿਵੇਂ ਚਲਾਉਣਾ ਹੈ, ਕਿਹੜੇ ਕੰਮ ਕਿਸ ਤਰ੍ਹਾਂ ਕਰਨੇ ਨੇ, ਕਿਹੜਾ ਸਮਾਨ ਕਿੱਥੇ ਤੇ ਕਿਵੇਂ ਲੈਣਾ ਹੈ, ਇਹ ਸਾਰੀਆਂ ਗੱਲਾਂ ਉਹ ਰਾਜਵੀਰ ਨੂੰ ਸਮਝਾ ਰਿਹਾ ਸੀ। ਰਾਜਵੀਰ ਅਵਾਕ ਹੋਇਆ ਦੀਪੇ ਦੇ ਮੂੰਹ ਵੱਲ ਵੇਖੀ ਜਾ ਰਿਹਾ ਸੀਗਾ। ਇੱਕਦਮ ਉੱਠ ਕੇ ਉਸਨੇ ਦੀਪੇ ਨੂੰ ਜੱਫੀ ਪਾ ਲਈ। ਦੀਪੇ ਨੇ ਵੀ ਵੱਡੇ ਭਰਾ ਵਾਂਗ ਉਸ ਨੂੰ ਸੀਨੇ ਨਾਲ ਲਾ ਲਿਆ। ਜਲੰਧਰ ਜ਼ਿਲ੍ਹੇ ਦੀ ਤਹਿਸੀਲ ਫਿਲੌਰ ਤੋਂ ਕੁਝ ਕੁ ਮੀਲ ਦੂਰ ਇੱਕ ਛੋਟਾ ਜਿਹਾ ਪਿੰਡ ਤਰਖਾਣ ਮਾਜਰਾ ਹੈ। ਇੱਥੋਂ ਦਾ ਇੱਕ ਗੱਭਰੂ ਜਵਾਨ ਮੁੰਡਾ ਪੁਲਿਸ ਦਾ ਕੈਟ ਬਣ ਗਿਆ। ਉਹਦਾ ਨਾਂ ਜੀਤਾ ਸੀਗਾ। ਪੁਲਿਸ ਨੇ ਉਸ ਨੂੰ ਖੁੱਲ੍ਹਾ ਅਸਲਾ ਦਿੱਤਾ ਹੋਇਆ ਸੀਗਾ। ਉਹ ਤੇ ਉਹਦੇ ਦੋਨੋਂ ਭਰਾ ਪੂਰੀ ਬਦਮਾਸ਼ੀ ਕਰਦੇ ਸਨ ਇਲਾਕੇ 'ਚ। ਕੋਈ ਵੀ ਉਹਨਾਂ ਦੇ ਮੂਹਰੇ ਨਾ ਕੁਸਕਦਾ। ਇਲਾਕੇ ਦੇ ਲੋਕ ਉਹਨਾਂ ਦੀ ਦਹਿਸ਼ਤ ਤੋਂ ਤਰਾਹ ਤਰਾਹ ਕਰਦੇ। ਜੀਤਾ ਸਿੰਘਾਂ ਨੂੰ ਵੀ ਭਾਜੀ ਪਾ ਚੁੱਕਾ ਸੀਗਾ। ਹਰਮੰਦਰ ਸਿੰਘ ਲਾਲੇ ਦੇ ਨਜ਼ਦੀਕੀ ਸਾਥੀ ਮਨਜੀਤ ਸਿੰਘ ਕਰਨਾਲੇ ਵਾਲੇ ਨੂੰ ਇੱਕ ਨਹਿਰ ਦੇ ਲੱਕੜ ਦਾ ਪੁਲ ਪਾਰ ਕਰਦੇ ਸਮੇਂ ਸਣੇ ਸਾਈਕਲ ਨਹਿਰ 'ਚ ਸੁੱਟ ਕੇ ਜਿਉਂਦਾ ਫੜ ਲਿਆ ਸੀਗਾ ਉਹਨਾਂ ਨੇ। ਜੀਤੇ ਅਤੇ ਉਸ ਦੇ ਕੈਟ ਸਾਥੀਆਂ ਨੇ ਬਾਅਦ ਵਿੱਚ ਮਨਜੀਤ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਸੀ। ਇਹਨਾਂ ਦਿਨਾਂ ਵਿੱਚ ਹੀ ਇੱਕ ਹੋਰ ਘਟਨਾ ਘਟੀ ਜਿਸ ਨੇ ਲੋਕਾਂ ਨੂੰ ਮੂੰਹ ਵਿੱਚ ਉਂਗਲਾਂ ਲੈ ਕੇ ਸੋਚਣ ਲਈ ਮਜਬੂਰ ਕਰ ਦਿੱਤਾ।
ਰੂਪੋਵਾਲ ਪਿੰਡ ਦੀ ਕੁੜੀ ਲਾਗਲੇ ਸ਼ਹਿਰ ਵਿੱਚ ਇੱਕ ਐਸਟੀਡੀ ਉੱਤੇ ਕੰਮ ਕਰਦੀ ਸੀ। ਬਿਮਾਰ ਬੁੜਾ ਬਾਪ ਕੰਮ ਕਰਨ ਜੋਗਾ ਨਹੀਂ ਸੀਗਾ। ਪੜ੍ਹਾਈ ਵਿੱਚੇ ਛੱਡ ਕੇ ਕੁੜੀ ਨੇ ਘਰ ਦਾ ਭਾਰ ਚੁੱਕਣ ਲਈ ਨੌਕਰੀ ਕਰ ਲਈ। ਇੱਕ ਦਿਨ ਸ਼ਾਮ ਦੇ ਸਮੇਂ ਉਹ ਆਪਣੀ ਡਿਊਟੀ ਖਤਮ ਕਰਕੇ ਇੱਕ ਟੈਂਪੂ ਵਿੱਚ ਬੈਠੀ ਆਪਣੇ ਪਿੰਡ ਨੂੰ ਆ ਰਹੀ ਸੀ। ਟੈਂਪੂ ਸਵਾਰੀਆਂ ਨਾਲ ਉੱਪਰ ਤੱਕ ਭਰਿਆ ਪਿਆ ਸੀ। ਪਾਫਲੇ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਜਿਪਸੀ ਜੋ ਟੈਂਪੂ ਨੂੰ ਓਵਰਟੇਕ ਕਰਕੇ ਅੱਗੇ ਆ ਗਈ ਸੀ, ਉਸਨੇ ਟੈਂਪੂ ਦਾ ਰਾਹ ਰੋਕ ਲਿਆ। ਚਾਰ ਹਥਿਆਰਬੰਦ ਬੰਦਿਆਂ ਨੇ ਟੈਂਪੂ ਤੋਂ ਸਾਰੇ ਲੋਕ ਥੱਲੇ ਲਾਹ ਲਏ। ਕਿਸੇ ਹੋਰ ਨੂੰ ਕੁਝ ਕਹੇ ਬਗੈਰ ਉਸ ਕੁੜੀ ਨੂੰ ਬੰਦੂਕ ਦੀ ਨੋਕ ਤੇ ਚੁੱਕ ਕੇ ਆਪਣੀ ਜਿਪਸੀ ਵਿੱਚ ਸੁੱਟ ਲਿਆ ਗਿਆ। ਟੈਂਪੂ ਦੇ ਬਹੁਤੇ ਸਵਾਰਾਂ ਨੇ ਜੀਤੇ ਨੂੰ ਪਛਾਣ ਲਿਆ ਸੀਗਾ, ਪਰ ਬੰਦੂਕਾਂ ਦੇਖ ਕੇ ਸਾਰੇ ਹੀ ਮਿੱਟੀ ਹੋ ਗਏ। ਕੋਈ ਵੀ ਨਾ ਬੋਲਿਆ। ਕੁੜੀ ਨੂੰ ਜਿਪਸੀ ਵਿੱਚ ਸੁੱਟ ਉਹ ਧੂੜ ਉਡਾਉਂਦੇ ਅੱਖੋਂ ਉਹਲੇ ਹੋ ਗਏ। ਰੂਪੋਵਾਲ ਦੇ ਹੀ ਲੋਕ ਜੋ ਟੈਂਪੂ ਵਿੱਚ ਸਵਾਰ ਸਨ, ਉਹਨਾਂ ਨੇ ਜਾ ਕੇ ਪਿੰਡ ਦੇ ਸਰਪੰਚ ਨੂੰ ਦੱਸਿਆ। ਦੂਜੇ ਦਿਨ ਚੜ੍ਹਦੇ ਹੀ ਪਿੰਡਾਂ ਦੀਆਂ ਪੰਚਾਇਤਾਂ ਫਿਲੌਰ ਡੀਐਸਪੀ ਕੋਲ ਪੇਸ਼ ਹੋ ਗਈਆਂ। ਸਰਪੰਚ ਨੇ ਡੀਐਸਪੀ ਨੂੰ ਦੱਸ ਦਿੱਤਾ ਕਿ ਜੀਤਾ ਹੀ ਕੁੜੀ ਨੂੰ ਚੁੱਕ ਕੇ ਲੈ ਕੇ ਗਿਆ। ਡੀਐਸਪੀ ਚਾਰੇ ਪੈਰ ਚੱਕ ਕੇ ਪੰਚਾਇਤ ਨੂੰ ਪੈ ਗਿਆ। ਡੀਐਸਪੀ ਤੋਂ ਬੇਇੱਜ਼ਤੀ ਕਰਵਾ ਕੇ ਪੂਰੀ ਪੰਚਾਇਤ ਪਿੰਡ ਨੂੰ ਵਾਪਸ ਮੁੜ ਆਈ। ਕੁੜੀ ਦੇ ਬੁੱਢੇ ਮਾਂ-ਪਿਓ ਦਾ ਰੋ ਰੋ ਕੇ ਬੁਰਾ ਹਾਲ ਸੀਗਾ। ਕੰਨੋਂ ਕੰਨ ਗੱਲ ਸਾਰੇ ਇਲਾਕੇ ਵਿੱਚ ਫੈਲ ਗਈ। ਲੋਕੀ ਮੂੰਹ ਜੋੜ-ਜੋੜ ਗੱਲਾਂ ਕਰਦੇ ਸਨ ਵੀ ਯਾਰ ਖਾੜਕੂਆਂ ਨੂੰ ਕੁਝ ਕਰਨਾ ਚਾਹੀਦਾ ਹੈ। ਹੁਣ ਤਾਂ ਦਿਨ ਦਿਹਾੜੇ ਹੀ ਇੱਜ਼ਤਾਂ ਦੇ ਡਾਕੇ ਮਾਰਨ ਲੱਗ ਪਏ ਨੇ ਪੁਲਿਸ ਦੇ ਕੈਟ। ਇੱਕ ਜਣਾ ਦੂਸਰੇ ਨੂੰ ਕਹਿੰਦਾ ਕਿ ਮੈਨੂੰ ਤਾਂ ਲੱਗਦਾ ਹੁਣ ਖਾੜਕੂ ਵੀ ਡਰਦੇ ਨੇ ਕੈਟਾਂ ਕੋਲੋਂ। ਦੂਜਾ ਜਣਾ ਆਪਣਾ ਖਿਆਲ ਪ੍ਰਗਟ ਕਰਦਾ, ਆਪਾਂ ਖਾੜਕੂਆਂ ਨੂੰ ਤਾਂ ਕਹੀ ਜਾਂਦੇ ਆ ਵੀ ਕੁਝ ਕਰਨ, ਪਰ ਆਪ ਵੀ ਤਾਂ ਕੁਝ ਕਰਨਾ ਚਾਹੀਦਾ ਆਪਾਂ ਨੂੰ। ਕੋਲੋਂ ਹੀ ਇੱਕ ਹੋਰ ਜਣਾ ਬੋਲਿਆ, ਨਾ ਹੁਣ ਕੈਟਾਂ ਨੇ ਜਦੋਂ ਇੱਜ਼ਤਾਂ ਨੂੰ ਹੱਥ ਪਾਇਆ ਤਾਂ ਸਾਰਿਆਂ ਨੂੰ ਖਾੜਕੂ ਯਾਦ ਆ ਗਏ। ਉਂਝ ਕਿਸੇ ਨੇ ਕਦੇ ਉਹਨਾਂ ਨੂੰ ਹੱਸ ਕੇ ਰੋਟੀ ਵੀ ਖਵਾਈ ਆ ਕਦੇ? ਨਾਲ ਵਾਲੇ ਅੰਮ੍ਰਿਤਧਾਰੀ ਸਿੰਘ ਨੇ ਲੋਕਾਂ ਦਾ ਸੱਚ ਲੋਕਾਂ ਦੇ ਮੂਹਰੇ ਕਰ ਦਿੱਤਾ। ਗੱਲ ਤਾਂ ਤੇਰੀ ਠੀਕ ਆ ਖਾਲਸਾ, ਪਰ ਰਫੜਾ ਵਾਲਿਆਂ ਨੂੰ ਰਫੜਾਂ ਵਾਲੇ ਠੀਕ ਕਰ ਸਕਦੇ ਨੇ। ਆਪਾਂ ਖੁੰਡੀਆਂ ਗੰਡਾਸੀਆਂ ਨਾਲ ਉਹਨਾਂ ਦਾ ਕੀ ਮੁਕਾਬਲਾ ਕਰਨਾ ਹੈ? ਮੇਰਾ ਮਤਲਬ ਬਈ ਕੈਟਾਂ ਨੂੰ ਤਾਂ ਖਾੜਕੂ ਹੀ ਕਾਬੂ ਕਰ ਸਕਦੇ ਨੇ, ਆਪ ਤੋਂ ਨਹੀਂ ਉਹ ਲੋਟ ਆਉਂਦੇ। ਇੱਕ ਬਜ਼ੁਰਗ ਨੇ ਆਪਣਾ ਵਿਚਾਰ ਰੱਖਿਆ। ਖਬਰ ਦੀਪੇ ਦੇ ਗਰੁੱਪ ਨੂੰ ਵੀ ਮਿਲ ਗਈ ਸੀ। ਉਸਨੇ ਆਪਣੇ ਗੁਪਤ ਰੂਪ ਵਿੱਚ ਵਿਚਰਨ ਵਾਲੇ ਸਿੰਘਾਂ ਦੀ ਡਿਊਟੀ ਲਾ ਦਿੱਤੀ ਸੀ ਕਿ ਜੀਤੇ ਤੇ ਨਿਗਾਹ ਰੱਖਣ, ਜਦ ਕਦੇ ਵੀ ਮੌਕਾ ਹੱਥ ਲੱਗਾ ਜੀਤੇ ਵਾਲਾ ਕੰਮ ਨਿਬੇੜ ਦਿਆਂਗੇ। ਅਤੇ ਫਿਰ ਇੱਕ ਦਿਨ ਰੱਬ ਨੇ ਢੋ ਢੁਆ ਹੀ ਦਿੱਤਾ। ਸਾਰੀ ਸਕੀਮ ਬਣਾ ਕੇ ਦੀਪੇ, ਬੱਬੂ ਤੇ ਰਾਜੂ ਨੇ ਕੁਝ ਗੁਪਤ ਰੂਪ ਵਿੱਚ ਸੇਵਾ ਨਿਭਾ ਰਹੇ ਸਿੰਘਾਂ ਨੂੰ ਨਾਲ ਲੈ ਕੇ ਜੀਤੇ ਦੇ ਘਰ ਨੂੰ ਘੇਰ ਲਿਆ। ਰਾਤ ਦੇ ਕੋਈ ਦੋ ਵਜੇ ਸਾਰਾ ਪਿੰਡ ਘੂਕ ਸੁੱਤਾ ਪਿਆ ਸੀ, ਪਰ ਪੰਜਾਬ ਦੀ ਅਣਖ ਦੇ ਰਾਖੇ ਇੱਜ਼ਤਾਂ ਦੇ ਲੁਟੇਰਿਆਂ ਨੂੰ ਉਹਨਾਂ ਦੀ ਕੀਤੀ ਦਾ ਦੰਡ ਦੇਣ ਲਈ ਜੀਤੇ ਦੇ ਘਰ ਨੂੰ ਪੌੜੀ ਲਾ ਰਹੇ ਸਨ। ਜੀਤੇ ਦੇ ਦੋਨੋਂ ਭਰਾ ਅਤੇ ਮਾਂ-ਪਿਓ ਕੋਠਿਆਂ ਤੇ ਸੁੱਤੇ ਪਏ ਸਨ। ਰਾਜੂ ਅਤੇ ਬੱਬੂ ਨੇ ਉਹਨਾਂ ਦੇ ਸਿਰਹਾਣੇ ਪਈਆਂ ਬੰਦੂਕਾਂ ਆਪਣੇ ਕਬਜ਼ੇ ਵਿੱਚ ਕਰ ਲਈਆਂ। ਉਸ ਦੇ ਮਾਂ-ਪਿਓ ਨੂੰ ਵੀ ਉਠਾ ਲਿਆ ਗਿਆ। ਸਾਰਿਆਂ ਨੂੰ ਚੁੱਪਚਾਪ ਬੈਠਣ ਦਾ ਹੁਕਮ ਦੇ ਕੇ ਦੀਪਾ ਵਿਹੜੇ ਵਿੱਚ ਉਤਰ ਗਿਆ। ਜਿਸ ਕਮਰੇ ਵਿੱਚ ਜੀਤਾ ਤੇ ਉਹਦੀ ਘਰਵਾਲੀ ਸੁੱਤੇ ਪਏ ਸਨ, ਉਸ ਕਮਰੇ ਦੀ ਤਾਕੀ ਦੀਪੇ ਨੇ ਹੌਲੀ ਜਿਹੀ ਖੋਲ੍ਹ ਲਈ ਅਤੇ ਉਹ ਸ਼ੇਰ ਵਾਂਗ ਦਹਾੜਦਾ ਹੋਇਆ ਗਰਜਿਆ ਵੀ ਉੱਠ ਓਏ ਵੱਡਿਆ ਕੈਟਾ, ਤੇਰੀ ਮੌਤ ਤੇਰੇ ਵਿਹੜੇ ਆਣ ਢੁਕੀ ਹੈ। ਉਹਦੀ ਲਲਕਾਰ ਸੁਣ ਕੇ ਜੀਤਾ ਤੇ ਉਹਦੀ ਘਰਵਾਲੀ ਅੱਬੜ ਵਾਹੇ ਉੱਠੇ। ਇਸ ਤੋਂ ਪਹਿਲਾਂ ਕਿ ਉਹ ਸੰਭਲਦੇ, ਦੀਪੇ ਦੇ ਹੱਥ ਵਿੱਚ ਫੜੀ ਏਕੇ ਛਪੰਜਾ ਨੇ ਅੱਗ ਵਰਾਉਣੀ ਸ਼ੁਰੂ ਕਰ ਦਿੱਤੀ। ਜੀਤਾ ਤੇ ਉਹਦੀ ਘਰਵਾਲੀ ਥਾਂ ਤੇ ਮਾਰੇ ਗਏ। ਸਕੀਮ ਮੁਤਾਬਕ ਬੱਬੂ ਅਤੇ ਰਾਜੂ ਨੇ ਜੀਤੇ ਦੇ ਦੋਨੋਂ ਭਰਾ ਵੀ ਨਰਕਾਂ ਨੂੰ ਰਾਹ ਤੋਰ ਦਿੱਤੇ ਸਨ। ਉਹਨਾਂ ਦੇ ਬੁੱਢੇ ਮਾਂ-ਪਿਓ ਅਤੇ ਜੀਤੇ ਦੇ ਛੋਟੇ ਬੱਚਿਆਂ ਨੂੰ ਕੁਝ ਨਾ ਕਿਹਾ ਉਹਨਾਂ ਨੇ। ਆਪਣੇ ਐਕਸ਼ਨ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹ ਕੇ ਦੀਪਾ ਤੇ ਉਹਦੇ ਸਾਥੀ ਰਾਤ ਦੇ ਹਨੇਰਿਆਂ ਵਿੱਚ ਗੁਆਚ ਗਏ।
ਥੋੜ੍ਹੇ ਦਿਨਾਂ ਬਾਅਦ ਹੀ ਅਖਬਾਰਾਂ ਵਿੱਚ ਜੀਤੇ ਹੋਰਾਂ ਦੇ ਕਤਲ ਦੀ ਜ਼ਿੰਮੇਵਾਰੀ ਫੋਰਸ ਨੇ ਆਪਣੇ ਸਿਰ ਤੇ ਲੈ ਲਈ। ਪੁਲਿਸ ਵਿੱਚ ਦੀਪੇ ਦਾ ਖੌਫ ਛਾ ਗਿਆ। ਵੱਡੇ ਵੱਡੇ ਅਫਸਰ ਵੀ ਦੀਪੇ ਦੇ ਨਾਂ ਤੋਂ ਤਰਾਉਂਦੇ ਸਨ। ਇਹਨਾਂ ਦਿਨਾਂ ਵਿੱਚ ਹੀ ਦੀਪਾ ਆਪਣੇ ਸਾਥੀ ਸਿੰਘਾਂ ਨਾਲ ਜਲੰਧਰ ਦੇ ਲਾਗੇ ਪਿੰਡ ਵਿੱਚ ਜਾ ਵੜਿਆ। ਦੀਪੇ ਦੇ ਸੂਹੀਏ ਸਿੰਘਾਂ ਨੇ ਖਬਰ ਦਿੱਤੀ ਸੀ ਕਿ ਥਾਣੇਦਾਰ ਮਾਨ ਸਿਉਂ ਅੱਜਕੱਲ੍ਹ ਰਾੜੇ ਪਿੰਡ ਵਿੱਚ ਆਪਣੀ ਕੋਠੀ ਬਣਵਾ ਰਿਹਾ ਹੈ। ਥਾਣੇਦਾਰ ਕਿਸੇ ਸਮੇਂ ਗੁਰਾਇਆ ਥਾਣੇ ਵਿੱਚ ਇੰਚਾਰਜ ਸੀਗਾ। ਆਪਣੇ ਗੁਰਾਇਆ ਥਾਣੇ ਵਿੱਚ ਮਾਨ ਸਿਉਂ ਸਿੱਖ ਨੌਜਵਾਨਾਂ ਤੇ ਬੜੇ ਜ਼ੁਲਮ ਢਾਇਆ ਕਰਦਾ ਸੀ। ਭਾਈ ਰਣਜੀਤ ਸਿੰਘ ਢਡਵਾਲ, ਸਤਪਾਲ ਸਿੰਘ ਢਿੱਲੋਂ ਅਤੇ ਕੁਲਬੀਰ ਸਿੰਘ ਬੜਾ ਪਿੰਡ ਤੇ ਇਸ ਬੁੱਚੜ ਨੇ ਅੰਨ੍ਹਾ ਤਸ਼ੱਦਦ ਢਾਇਆ ਸੀ। ਨੌਜਵਾਨਾਂ ਤੇ ਤਸ਼ੱਦਦ ਕਰਦਾ ਥਾਣੇਦਾਰ ਸ਼ਰਾਬ ਦੇ ਨਸ਼ੇ ਵਿੱਚ ਵਹਿਸ਼ੀ ਹਾਸਾ ਹੱਸਦਾ ਅਕਸਰ ਹੀ ਇਹ ਕਿਹਾ ਕਰਦਾ ਸੀ ਵੀ ਮੈਂ ਤੁਹਾਨੂੰ ਘਰਾਂ ਵਿੱਚ ਟਿਕਣ ਨਹੀਂ ਦੇਣਾ, ਤੁਹਾਨੂੰ ਘਰੋਂ ਭਗੌੜੇ ਕਰਾਉਣਾ। ਛੇ ਫੁੱਟ ਤੋਂ ਉੱਚਾ ਮਾਨ ਸਿਉਂ ਜ਼ਾਲਮ ਬਿਰਤੀ ਦਾ ਮਾਲਕ ਸੀਗਾ। ਦੀਪਾ ਕਾਫੀ ਚਿਰਾਂ ਤੋਂ ਇਹਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਗੁਰਾਇਆ ਥਾਣੇ ਤੋਂ ਬਦਲੀ ਕਰਾਉਣ ਤੋਂ ਬਾਅਦ ਇਹਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿੱਥੇ ਗੁੰਮ ਹੋ ਗਿਆ ਇਹ। ਜਦ ਉਹਦੇ ਸੂਹੀਏ ਸਿੰਘ ਨੇ ਖਬਰ ਦਿੱਤੀ ਤਾਂ ਉਹ ਉਸੇ ਵੇਲੇ ਹੀ ਤਿਆਰ ਹੋ ਗਿਆ। ਸਿਖਰ ਦੁਪਹਿਰੇ ਹੀ ਉਹ ਮਾਨ ਸਿਉਂ ਦੀ ਬਣ ਰਹੀ ਕੋਠੀ ਵਿੱਚ ਜਾ ਵੜੇ। ਕੁਰਸੀ ਤੇ ਬੈਠਾ ਮਾਨ ਸਿਉਂ ਰਾਜ ਮਿਸਤਰੀਆਂ ਨੂੰ ਹਦਾਇਤਾਂ ਦੇ ਰਿਹਾ ਸੀ। ਸਿੰਘਾਂ ਨੂੰ ਦੇਖ ਕੇ ਉਹਦੇ ਪਸੀਨੇ ਛੁੱਟ ਗਏ। ਉਹ ਕੋਠੀ ਦੇ ਅੰਦਰ ਵੱਲ ਨੂੰ ਦੌੜਿਆ, ਪਰ ਦੀਪੇ ਹੋਰਾਂ ਨੇ ਉਸ ਨੂੰ ਵਿਹੜੇ ਵਿੱਚ ਹੀ ਢਾਹ ਲਿਆ। ਇੱਕ ਸਿੰਘ ਨੇ ਅਸਾਲਟ ਦਾ ਬਰਸਟ ਹਵਾ ਵਿੱਚ ਕੱਢ ਦਿੱਤਾ। ਰਾਜ ਮਿਸਤਰੀ ਆਪਣੀਆਂ ਕਾਂਡੀਆਂ ਸੁੱਟ ਕੇ ਦੌੜ ਗਏ। ਪੌੜੀ ਤੇ ਚੜ੍ਹਿਆ ਇੱਕ ਮਜ਼ਦੂਰ ਜੋ ਮਿਸਤਰੀਆਂ ਨੂੰ ਰੇਤਾ ਤੇ ਸੀਮਿੰਟ ਫੜਾ ਰਿਹਾ ਸੀ, ਉਹ ਵਿਚਾਰਾ ਪੌੜੀ ਤੋਂ ਥੱਲੇ ਆ ਡਿੱਗਿਆ। ਡਿੱਗਦੇ ਸਾਰ ਹੀ ਉਹ ਉੱਠ ਕੇ ਬਾਹਰ ਨੂੰ ਦੌੜ ਗਿਆ। ਮਾਨ ਸਿੰਘ ਨੂੰ ਦੀਪੇ ਹੋਰਾਂ ਨੇ ਵਿਹੜੇ ਵਿੱਚ ਢਾਹ ਲਿਆ। ਉਹ ਆਪਣੀ ਜ਼ਿੰਦਗੀ ਦੀ ਭੀਖ ਮੰਗ ਰਿਹਾ ਸੀ। ਕ੍ਰੋਧ ਵਿੱਚ ਆਏ ਦੀਪੇ ਨੇ ਅਸਾਲਟ ਦਾ ਪੂਰਾ ਮੈਗਜ਼ੀਨ ਮਾਨ ਸਿੰਘ ਤੇ ਖਾਲੀ ਕਰ ਦਿੱਤਾ। ਮਾਨ ਸਿੰਘ ਦਾ ਸਰੀਰ ਛਾਨਣੀ ਵਰਗਾ ਹੋ ਗਿਆ। ਡਿੱਗੇ ਪਏ ਥਾਣੇਦਾਰ ਨੂੰ ਠੁੱਡ ਮਾਰ ਕੇ ਦੀਪੇ ਹੋਰੀਂ ਅਗਲੇ ਸਫ਼ਰ ਲਈ ਰਵਾਨਾ ਹੋ ਗਏ। ਰਾਤਾਂ ਦਾ ਸਫ਼ਰ ਉਸੇ ਤਰ੍ਹਾਂ ਜਾਰੀ ਸੀਗਾ। ਬੱਬੂ ਅਤੇ ਉਹਦੇ ਸਾਥੀ ਰਾਤਾਂ ਨੂੰ ਲੋਕਾਂ ਵਿੱਚ ਲਹਿਰ ਦਾ ਪ੍ਰਚਾਰ ਕਰਦੇ, ਉਹਨਾਂ ਨੂੰ ਆਪਣੇ ਫਰਜ਼ਾਂ ਪ੍ਰਤੀ ਸੁਚੇਤ ਕਰਦੇ। ਇਹਨਾਂ ਦਿਨਾਂ ਵਿੱਚ ਹੀ ਬੱਬੂ ਨੂੰ ਦੀਪੇ ਦਾ ਸੁਨੇਹਾ ਮਿਲਿਆ ਕਿ ਰਾਮੇਵਾਲਾ ਵਾਲੇ ਅਕਾਲੀ ਆਗੂ ਆਪਣੇ ਪੁੱਤ ਨੂੰ ਲੈ ਕੇ ਬਹੁਤ ਚਿੰਤਤ ਹੈ, ਕਿਤੇ ਆਉਂਦੇ ਜਾਂਦੇ ਉਹਨੂੰ ਉਹਦੇ ਪਰਿਵਾਰ ਨਾਲ ਮਿਲਾ ਲਿਆਇਓ। ਬੱਬੂ ਆਪਣੇ ਸਾਥੀਆਂ ਨਾਲ ਪਾਸਲੇ ਪਿੰਡ ਦੇ ਇੱਕ ਅਕਾਲੀ ਆਗੂ ਦੇ ਘਰ ਠਹਿਰਿਆ ਹੋਇਆ ਸੀਗਾ। ਇੱਥੋਂ ਹੀ ਸੁਨੇਹਾ ਘੱਲ ਕੇ ਰਾਮੇ ਵਾਲੀਏ ਸਿੰਘ ਦੇ ਪਰਿਵਾਰ ਨੂੰ ਬੁਲਾ ਲਿਆ ਗਿਆ। ਉਹਨਾਂ ਦੇ ਘਰੋਂ ਉਹਦਾ ਵੱਡਾ ਭਰਾ ਤੇ ਭਾਬੀ ਉਹਨੂੰ ਮਿਲਣ ਆਏ। ਉਹ ਆਉਂਦੇ ਹੋਏ ਆਪਣੇ ਨਾਲ ਇੱਕ ਹੋਰ ਅਕਾਲੀ ਆਗੂ ਗੁਰਦੀਪ ਸਿੰਘ ਭੁੱਲਰ ਨੂੰ ਲੈ ਕੇ ਆਏ ਸਨ। ਗੁਰਦੀਪ ਸਿੰਘ ਭੁੱਲਰ ਦਾ ਸਿੰਘਾਂ ਵਿੱਚ ਚੰਗਾ ਸਤਿਕਾਰ ਸੀ। ਸਾਰਿਆਂ ਨੇ ਆ ਕੇ ਬੱਬੂ ਹੋਰਾਂ ਨੂੰ ਫਤਿਹ ਬੁਲਾਈ। ਰਾਮੇ ਵਾਲੀਏ ਸਿੰਘ ਦਾ ਭਰਾ ਤੇ ਭਰਜਾਈ ਉਹਨੂੰ ਲੈ ਕੇ ਇੱਕ ਕਮਰੇ ਵਿੱਚ ਵੜ ਗਏ। ਗੁਰਦੀਪ ਸਿੰਘ ਭੁੱਲਰ ਬੱਬੂ ਨਾਲ ਵਿਚਾਰਾ ਕਰਨ ਲੱਗ ਪਿਆ। ਮੇਰਾ ਖਿਆਲ ਹੈ ਵੀ ਤੁਸੀਂ ਇਸ ਮੁੰਡੇ ਨੂੰ ਇਸ ਦੇ ਘਰਦਿਆਂ ਦੇ ਨਾਲ ਲੈ ਜਾਣ ਦਿਓ, ਉਹ ਇਸ ਨੂੰ ਬਾਹਰਲੇ ਮੁਲਕ ਭੇਜ ਦੇਣਗੇ। ਬੱਬੂ ਨਾਲ ਵਿਚਾਰਾਂ ਕਰਦਾ ਭੁੱਲਰ ਬੋਲਿਆ। ਅਸੀਂ ਕਿਸੇ ਨੂੰ ਜ਼ਬਰਦਸਤੀ ਆਪਣੇ ਨਾਲ ਨਹੀਂ ਤੋਰਦੇ ਭੁੱਲਰ ਸਾਹਿਬ, ਇਹ ਸਿੰਘ ਵੀ ਆਪਣੀ ਮਰਜ਼ੀ ਨਾਲ ਹੀ ਸਾਡੇ ਕਾਫਲੇ ਵਿੱਚ ਸ਼ਾਮਲ ਹੋਇਆ। ਬੱਬੂ ਨੇ ਭੁੱਲਰ ਨੂੰ ਸੰਖੇਪ ਜਿਹਾ ਜਵਾਬ ਦਿੱਤਾ। ਉਹ ਤਾਂ ਤੁਹਾਡੀ ਗੱਲ ਠੀਕ ਹੈ ਸਿੰਘੋ, ਪਰ ਇਹਦੇ ਘਰਦਿਆਂ ਦਾ ਬਹੁਤ ਬੁਰਾ ਹਾਲ ਹੈ। ਉਹ ਤਾਂ ਵਿਚਾਰੇ ਮਰਨ ਨੂੰ ਫਿਰਦੇ ਨੇ ਇਹਦੇ ਬਗੈਰ। ਭੁੱਲਰ ਨੇ ਘਰਦਿਆਂ ਦੀ ਹਾਲਤ ਬਿਆਨ ਕੀਤੀ। ਕਿਹੜੇ ਸਿੰਘ ਦੇ ਘਰਦਿਆਂ ਦਾ ਬੁਰਾ ਹਾਲ ਨਹੀਂ ਹੈਗਾ ਭੁੱਲਰ ਸਾਹਿਬ, ਕਿਸੇ ਵੀ ਮਾਪਿਆਂ ਨੇ ਪੁੱਤਰ ਸੁੱਟੇ ਨਹੀਂ ਹੁੰਦੇ।
ਬਸ ਕੌਮੀ ਫਰਜ਼ਾਂ ਲਈ ਆਪਣੀ ਮਮਤਾ ਕੁਰਬਾਨ ਕਰਨੀ ਪੈਂਦੀ ਹੈ। ਦਸਵੇਂ ਪਾਤਸ਼ਾਹ ਨੇ ਆਪਣੇ ਚਾਰੇ ਪੁੱਤਰ ਕੌਮ ਤੋਂ ਵਾਰ ਦਿੱਤੇ ਸਨ। ਬੱਬੂ ਜਰਾ ਉੱਚੀ ਸੁਰ ਵਿੱਚ ਬੋਲਿਆ, ਨਾਲੇ ਕੌਮ ਦੀ ਆਜ਼ਾਦੀ ਲਈ ਹਮੇਸ਼ਾ ਆਮ ਸਿੱਖੀ ਕੁਰਬਾਨੀ ਕਰਦਾ ਆਇਆ। ਹੁਣ ਜੇ ਕਿਸੇ ਆਗੂ ਦੇ ਪੁੱਤ ਨੇ ਹੀਆ ਕੀਤਾ ਹੀ ਹੈ ਤਾਂ ਇਹ ਲੋਕ ਹੁਣ ਤੁਹਾਡੀਆਂ ਸਿਫਾਰਸ਼ਾਂ ਪਾਉਣ ਲੱਗ ਪਏ ਨੇ। ਸਟੇਜਾਂ ਤੇ ਖੜੋ ਕੇ ਇਹੀ ਆਗੂ ਬੜੀਆਂ ਜੋਸ਼ੀਲੀਆਂ ਤਕਰੀਰਾਂ ਕਰਦੇ ਨੇ ਕਿ ਸਿੰਘੋ, ਕੌਮ ਤੇ ਭੀੜ ਪੈ ਗਈ ਹੈ। ਇਹ ਕੌਮ ਦੀ ਆਜ਼ਾਦੀ ਲਈ ਲੋਕਾਂ ਨੂੰ ਲਲਕਾਰਦੇ ਨੇ, ਪਰ ਜਦ ਗੱਲ ਆਪਣੇ ਘਰਦਿਆਂ ਤੇ ਆਉਂਦੀ ਹੈ ਤਾਂ ਇਹਨਾਂ ਦੀ ਕਹਿਣੀ ਤੇ ਕਰਨੀ ਵਿੱਚ ਫਰਕ ਆ ਜਾਂਦਾ ਹੈ। ਇਹੋ ਜਿਹੇ ਆਗੂਆਂ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ। ਬੱਬੂ ਆਗੂਆਂ ਦੇ ਦੋਗਲੇ ਚਿਹਰਿਆਂ ਤੋਂ ਦੁਖੀ ਸੀਗਾ। ਗੁਰਦੀਪ ਸਿੰਘ ਭੁੱਲਰ ਕੋਲ ਬੱਬੂ ਦੀਆਂ ਸੱਚੀਆਂ ਦਲੀਲਾਂ ਦਾ ਕੋਈ ਜਵਾਬ ਨਹੀਂ ਸੀਗਾ। ਭੁੱਲਰ ਸਾਹਿਬ, ਤੁਸੀਂ ਸਾਡੇ ਸਤਿਕਾਰਯੋਗ ਹੋ। ਜੇ ਸਿੰਘ ਜਾਣਾ ਚਾਹੁੰਦਾ ਹੈ ਤਾਂ ਤੁਸੀਂ ਬੇਸ਼ੱਕ ਲੈ ਜਾਓ, ਪਰ ਇੱਕ ਗੱਲ ਇਹਦੇ ਘਰਦਿਆਂ ਨੂੰ ਦੱਸ ਦਿਓ ਕਿ ਜੇ ਸਾਡਾ ਇੱਕ ਵੀ ਠਾਰ ਦਾ ਨੁਕਸਾਨ ਇਹਨਾਂ ਕਰਕੇ ਹੋਇਆ ਤਾਂ ਇਹ ਸਾਡੇ ਸਭ ਤੋਂ ਵੱਡੇ ਦੁਸ਼ਮਣ ਹੋਣਗੇ। ਅਤੇ ਹਾਂ ਸੱਚ, ਇਹਦੇ ਆਗੂ ਬਾਪੂ ਨੂੰ ਵੀ ਮੇਰਾ ਸੁਨੇਹਾ ਦੇ ਦਿਓ ਕਿ ਜੇ ਉਹਨੇ ਅੱਜ ਤੋਂ ਬਾਅਦ ਸਟੇਜਾਂ ਤੇ ਖੜੋ ਕੇ ਲੋਕਾਂ ਦੇ ਪੁੱਤਾਂ ਦੇ ਜਜ਼ਬਾਤ ਭੜਕਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਹਨੂੰ ਗੋਲੀ ਮਾਰਨ ਲੱਗਿਆਂ ਝਿਜਕਾਂਗਾ ਨਹੀਂ। ਬੱਬੂ ਨੇ ਸਪਸ਼ਟ ਸ਼ਬਦਾਂ ਵਿੱਚ ਆਪਣੇ ਦਿਲ ਦੀ ਗੱਲ ਭੁੱਲਰ ਨੂੰ ਦੱਸ ਦਿੱਤੀ। ਕੁਝ ਸਮੇਂ ਬਾਅਦ ਰਾਮੋ ਵਾਲੀਆ ਮੁੰਡਾ ਵੀ ਆਪਣੇ ਭਰਾ ਤੇ ਭਾਬੀ ਨਾਲ ਕਮਰਿਓਂ ਬਾਹਰ ਆ ਗਿਆ। ਭਰਾ ਤੇ ਭਾਬੀ ਦੇ ਆਖੇ ਲੱਗ ਕੇ ਉਹ ਆਪਣੇ ਸਾਥੀਆਂ ਨੂੰ ਛੱਡ ਕੇ ਜਾਣ ਲਈ ਤਿਆਰ ਹੋ ਗਿਆ ਸੀਗਾ। ਅੱਖਾਂ ਨੀਵੀਆਂ ਕਰੀ ਖੜਾ ਉਹ ਸਾਥੀਆਂ ਨਾਲ ਅੱਖ ਨਹੀਂ ਸੀ ਮਿਲਾ ਰਿਹਾ। ਫਤਿਹ ਬੁਲਾ ਕੇ ਉਹ ਨੀਵੀਂ ਪਾਈ ਆਪਣੇ ਭਰਾ ਤੇ ਭਾਬੀ ਨਾਲ ਘਰੋਂ ਬਾਹਰ ਹੋ ਗਿਆ। ਕੁਝ ਦੇਰ ਹੋਰ ਬੈਠਣ ਮਗਰੋਂ ਭੁੱਲਰ ਵੀ ਰਵਾਨਾ ਹੋ ਗਿਆ। ਥੋੜੇ ਦਿਨਾਂ ਬਾਅਦ ਹੀ ਭੁਪਿੰਦਰ ਸਿੰਘ ਭਿੰਦੇ ਦੇ ਪਿੰਡ ਸ਼ਾਦੀਪੁਰ ਪੁਲਿਸ ਨੇ ਛਾਪਾ ਮਾਰਿਆ। ਉਹ ਭਿੰਦੇ ਦੇ ਭਰਾ ਤੇ ਬਾਪ ਨੂੰ ਚੁੱਕ ਕੇ ਲੈ ਗਏ। ਪੁਲਿਸ ਨੇ ਉਹਨਾਂ ਤੇ ਅੰਨਾ ਤਸ਼ੱਦਦ ਕੀਤਾ। ਪੰਚਾਇਤ ਵਾਲੇ ਉਹਨਾਂ ਨੂੰ ਮੰਜਿਆਂ ਤੇ ਪਾ ਕੇ ਥਾਣਿਓਂ ਲੈ ਆਏ। ਜਦੋਂ ਖਬਰ ਭਿੰਦੇ ਨੂੰ ਮਿਲੀ ਤਾਂ ਉਹ ਜਵਾਕਾਂ ਵਾਂਗ ਧਾਹਾਂ ਮਾਰ ਕੇ ਰੋਣ ਲੱਗ ਪਿਆ। ਉਹ ਆਪਣੇ ਘਰਦਿਆਂ ਨੂੰ ਮਿਲਣ ਲਈ ਕਾਹਲਾ ਪੈ ਗਿਆ। ਉਹਦਾ ਧਾਹੀਂ ਰੋਣਾ ਤੇ ਘਰਦਿਆਂ ਨੂੰ ਮਿਲਣ ਦੀ ਕਾਹਲ ਦੀਪੇ ਨੂੰ ਪਸੰਦ ਨਹੀਂ ਆਈ। ਬੱਸ ਕਰ ਯਾਰ, ਆ ਨਿਆਣਿਆਂ ਵਾਂਗੂ ਰੋਣਾ, ਕੁਝ ਦਿਨਾਂ ਤੱਕ ਤੇਰੇ ਘਰਦਿਆਂ ਨੂੰ ਮਿਲਾ ਆਵਾਂਗੇ। ਦੀਪਾ ਭਿੰਦੇ ਦੇ ਕੋਲ ਬਹਿੰਦਾ ਬੋਲਿਆ, ਨਹੀਂ ਭਾਜੀ, ਮੈਂ ਨਹੀਂ ਰਹਿ ਸਕਦਾ ਆਪਣੇ ਘਰਦਿਆਂ ਬਗੈਰ, ਤੁਸੀਂ ਮੈਨੂੰ ਉਹਨਾਂ ਕੋਲ ਛੱਡ ਆਵੋ। ਮੇਰੇ ਕਰਕੇ ਹੀ ਉਹਨਾਂ ਤੇ ਆਹ ਕਹਿਰ ਹੋਇਆ, ਮੈਨੂੰ ਬਸ ਉਹਨਾਂ ਕੋਲ ਛੱਡ ਆਵੋ, ਮੈਂ ਨਹੀਂ ਕਰ ਸਕਦਾ ਆਹ ਸੇਵਾ। ਮੋਟੇ-ਮੋਟੇ ਅਥਰੂ ਸੁੱਟਦਾ ਭਿੰਦਾ ਬੋਲਿਆ। ਉਹ ਜਮਾਂ ਹੀ ਡੋਲ ਗਿਆ ਸੀਗਾ। ਕਿਹਦੇ ਘਰ ਵਾਲਿਆਂ ਨੂੰ ਪੁਲਿਸ ਨੇ ਆਪਣਾ ਕਹਿਰ ਦਾ ਨਿਸ਼ਾਨਾ ਨਹੀਂ ਬਣਾਇਆ? ਬੱਬੂ ਦੀ ਮਾਤਾ ਨੂੰ ਪੁਲਿਸ ਵਾਲੇ ਰੋਜ਼ ਹੀ ਥਾਣੇ ਬਿਠਾਈ ਰੱਖਦੇ ਨੇ। ਰਾਜਵੀ ਦੇ ਘਰ ਰੋਜ਼ ਮਿਲਟਰੀ ਵਾਲੇ ਛਾਪੇ ਮਾਰਦੇ ਨੇ। ਪ੍ਰਧਾਨ ਦੇ ਭੈਣ ਜੀਜੇ ਨੂੰ ਵੀ ਪੁਲਿਸ ਨੇ ਨਹੀਂ ਬਖਸ਼ਿਆ। ਰਾਜੂ ਦੇ ਘਰ ਵਾਲੇ ਲੋਕਾਂ ਦੇ ਘਰੀ ਰਾਤ ਕੱਟਦੇ ਨੇ। ਅਸੀਂ ਸਰਕਾਰ ਦੇ ਬਾਗੀ ਹਾਂ, ਬਾਗੀਆਂ ਦੇ ਘਰੀ ਜ਼ੁਲਮੀ ਸਰਕਾਰਾਂ ਦੇ ਕਰਿੰਦੇ ਜ਼ੁਲਮ ਢਾਉਂਦੇ ਹੁੰਦੇ ਨੇ। ਦੀਪੇ ਨੇ ਸਾਰੇ ਸਿੰਘਾਂ ਦਾ ਘਰਾਂ ਦੀ ਹਾਲਤ ਦੱਸ ਕੇ ਭਿੰਦੇ ਨੂੰ ਸਮਝਾਉਣਾ ਚਾਹਿਆ। ਨਹੀਂ ਭਾਜੀ, ਮੈਨੂੰ ਬਸ ਮੇਰੇ ਘਰਦਿਆਂ ਕੋਲ ਛੱਡ ਦਿਓ, ਮੈਂ ਕਿਸੇ ਬਾਹਰਲੇ ਮੁਲਕ ਚਲਾ ਜਾਵਾਂਗਾ, ਮੈਥੋਂ ਨਹੀਂ ਹੁੰਦੀ ਹੋਰ ਸੇਵਾ। ਭਿੰਦਾ ਜਮਾਂ ਹੀ ਪਾਣੀ ਵਿੱਚ ਬਹਿ ਗਿਆ ਸੀ। ਤੇਰੇ ਵਰਗੇ ਬੁਜ਼ਦਿਲ ਦੀ ਸਾਡੇ ਸੰਘਰਸ਼ ਨੂੰ ਲੋੜ ਵੀ ਕੋਈ ਨਹੀਂ ਹੈਗੀ, ਜੋ ਜ਼ਰਾ ਜਿੰਨੇ ਤਸ਼ੱਦਦ ਤੋਂ ਹੀ ਘਬਰਾ ਜਾਵੇ। ਅੱਜ ਤੋਂ ਤੇਰੇ ਤੇ ਸਾਡੇ ਰਸਤੇ ਅਲੱਗ-ਅਲੱਗ ਨੇ। ਆਪਣੇ ਹਥਿਆਰ ਬੱਬੂ ਦੇ ਹਵਾਲੇ ਕਰ ਦੇ ਤੇ ਮੇਰੀ ਗੱਲ ਧਿਆਨ ਨਾਲ ਸੁਣ ਲੈ। ਸਾਡਾ ਤੇਰੇ ਨਾਲ ਓਨਾ ਚਿਰ ਕੋਈ ਵੈਰ ਨਹੀਂ ਹੈਗਾ ਜਿੰਨਾ ਚਿਰ ਤੂੰ ਸਾਡਾ ਕੋਈ ਨੁਕਸਾਨ ਨਹੀਂ ਕਰਦਾ, ਪਰ ਜੇ ਤੇਰੇ ਕਰਕੇ ਸਾਡੇ ਕਿਸੇ ਸਿੰਘ ਦੇ ਝਰੀਟ ਵੀ ਆ ਗਈ ਤਾਂ ਯਾਦ ਰੱਖੀਂ, ਪੁਲਿਸ ਨੇ ਤਾਂ ਤੇਰੇ ਘਰ ਦੇ ਛੱਡ ਦਿੱਤੇ ਨੇ, ਪਰ ਅਸੀਂ ਨਹੀਂ ਛੱਡਣੇ। ਦੀਪੇ ਨੇ ਚੇਤਾਵਨੀ ਭਰੇ ਲਹਿਜੇ ਵਿੱਚ ਸਾਰੀ ਗੱਲ ਭਿੰਦੇ ਦੇ ਕੰਨੀ ਕੱਢ ਦਿੱਤੀ। ਦੀਪੇ ਦੀ ਚੇਤਾਵਨੀ ਸੁਣ ਕੇ ਭਿੰਦੇ ਦਾ ਸਰੀਰ ਕੰਬ ਗਿਆ। ਉਹ ਨੀਵੀਂ ਪਾਈ ਇੱਕ ਪਾਸੇ ਹੋ ਕੇ ਬੈਠ ਗਿਆ। ਬੱਬੂ ਹੋਰਾਂ ਨੂੰ ਮੁਖਾਤਿਬ ਹੁੰਦਾ ਹੋਇਆ ਦੀਪਾ ਜਜ਼ਬਾਤੀ ਸੁਰ ਵਿੱਚ ਫੇਰ ਬੋਲਿਆ ਵੀ ਮੇਰਾ ਤੇ ਤੁਹਾਡਾ ਕੋਈ ਲਹੂ ਦਾ ਰਿਸ਼ਤਾ ਨਹੀਂ ਹੈਗਾ, ਮੇਰਾ ਤੇ ਤੁਹਾਡਾ ਰਿਸ਼ਤਾ ਬਸ ਦਰਦ ਦਾ ਹੈ, ਕੌਮੀ ਦਰਦ ਦਾ।
ਅਸੀਂ ਸਾਰੇ ਕੌਮੀ ਦਰਦ ਨੂੰ ਇੱਕੋ ਜਿਹਾ ਮਹਿਸੂਸ ਕਰਦੇ ਹਾਂ। ਅਸੀਂ ਸਾਰੇ ਪੰਜਾਬ ਦੀ ਅਣਖ ਬਚਾਉਣ ਖਾਤਰ ਲੜ ਰਹੇ ਹਾਂ। ਅਸੀਂ ਤੁਰੇ ਹਾਂ ਇੱਕ ਇਹੋ ਜਿਹਾ ਸਮਾਜ ਸਿਰਜਣ ਵਾਸਤੇ ਜਿੱਥੇ ਗੁਰੂਆਂ ਦੇ ਨਾਮ ਦਾ ਬੋਲਬਾਲਾ ਹੋਵੇ, ਕੇਸਰੀ ਨਿਸ਼ਾਨ ਸਾਹਿਬ ਝੂਲਣ, ਸਾਡੇ ਗੁਰੂ ਧਾਮ ਮਹਿਫੂਜ਼ ਹੋਣ, ਸਾਡੀਆਂ ਇੱਜ਼ਤਾਂ ਮਹਿਫੂਜ਼ ਹੋਣ, ਸਾਡਾ ਆਪਣਾ ਦੇਸ਼ ਹੋਵੇ। ਉਹ ਮੰਜ਼ਲ ਤੇ ਪਹੁੰਚਣ ਲਈ ਸਾਨੂੰ ਅਜੇ ਲੰਬਾ ਸਫ਼ਰ ਤੈਅ ਕਰਨਾ ਪੈਣਾ ਹੈ। ਹੋ ਸਕਦਾ ਕਿ ਅਸੀਂ ਆਪਣੀਆਂ ਜ਼ਿੰਦਗੀਆਂ ਵਿੱਚ ਉਸ ਮੰਜ਼ਲ ਤੇ ਪਹੁੰਚ ਹੀ ਨਾ ਸਕੀਏ, ਪਰ ਸਾਡੀਆਂ ਪਾਈਆਂ ਪੈੜਾਂ ਵਿੱਚ ਪੈਰ ਧਰਨ ਲਈ ਹੋਰ ਸੂਰਮੇ ਆਉਣਗੇ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਸ ਰਾਤ ਦੀ ਬੁੱਕਲ ਦਾ ਨਿੱਘ ਮਾਣਨਗੀਆਂ। ਇਸ ਸਫ਼ਰ ਤੇ ਤੁਰਨ ਲਈ ਮਜ਼ਬੂਤ ਇਰਾਦੇ ਅਤੇ ਗੁਰੂ ਤੇ ਪੂਰਨ ਭਰੋਸੇ ਦੀ ਲੋੜ ਹੈ। ਤੁਹਾਡੇ ਵਿੱਚੋਂ ਜਿਹੜਾ ਵੀ ਇਸ ਸਫ਼ਰ ਤੇ ਨਹੀਂ ਤੁਰਨਾ ਚਾਹੁੰਦਾ, ਬੇਸ਼ੱਕ ਨਾ ਤੁਰੇ। ਜੇ ਕੋਈ ਵੀ ਘਰਾਂ ਨੂੰ ਮੁੜਨਾ ਚਾਹੁੰਦਾ, ਬੇਸ਼ੱਕ ਮੁੜ ਜਾਵੇ, ਮੈਨੂੰ ਕੋਈ ਗਿਲਾ ਨਹੀਂ ਹੈਗਾ। ਮੈਂ ਅੱਜ ਭਿੰਦੇ ਨੂੰ ਜਿੱਥੇ ਵੀ ਕਹੇਗਾ ਛੱਡ ਕੇ ਆਵਾਂਗਾ। ਤੁਹਾਡੇ ਚੋਂ ਵੀ ਜੇ ਕੋਈ ਜਾਣਾ ਚਾਹੁੰਦਾ ਹੈ ਤਾਂ ਮੈਨੂੰ ਹੁਣੇ ਦੱਸ ਦਿਓ। ਜਜ਼ਬਾਤ ਵਿੱਚ ਆਇਆ ਦੀਪਾ ਇੱਕ ਲੰਬਾ ਚੌੜਾ ਭਾਸ਼ਣ ਦੇ ਗਿਆ। ਉਹ ਟਿਕਟਿਕੀ ਲਗਾ ਕੇ ਬੱਬੂ ਹੋਰਾਂ ਦੇ ਚਿਹਰਿਆਂ ਵੱਲ ਦੇਖ ਰਿਹਾ ਸੀ। ਭਿੰਦੇ ਤੋਂ ਇਲਾਵਾ ਸਾਰਿਆਂ ਦੇ ਚਿਹਰਿਆਂ ਤੇ ਇੱਕ ਦ੍ਰਿੜਤਾ ਸੀਗੀ। ਅਸੀਂ ਆਪਣੇ ਆਖਰੀ ਸਾਹਾਂ ਤੱਕ ਆਜ਼ਾਦੀ ਦੀ ਲੜਾਈ ਲੜਾਂਗੇ ਭਾਜੀ, ਬੱਬੂ, ਰਾਜੂ, ਰਾਜਵੀਰ ਅਤੇ ਜਤਿੰਦਰ ਨੇ ਇੱਕ ਸੁਰ ਵਿੱਚ ਆਖਿਆ। ਦੀਪੇ ਨੇ ਵਾਰੋ-ਵਾਰੀ ਆਪਣੇ ਕਲਾਮੇ ਵਿੱਚ ਲੈ ਲਿਆ ਤੇ ਭਿੰਦਾ ਨੀਵੀਂ ਪਾਈ ਇੱਕ ਪਾਸੇ ਖੜਾ ਧਰਤੀ ਨੂੰ ਘੂਰ ਰਿਹਾ ਸੀ। ਸੋ ਦੋਸਤੋ, ਇਹ ਸੀ ਜੰਗ ਜਾਰੀ ਰਹੇਗੀ ਨਾਵਲ ਦਾ ਭਾਗ ਸੱਤਵਾਂ ਤੇ ਭਾਗ ਅੱਠਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਵੇਖਦੇ ਰਹੋ ਸਾਈਕੋ ਪੰਜਾਬੀ ਚੈਨਲ।